ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ। ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜਦੇ, ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕੜੀ ਨੂੰ ਹਰਾਣਾ ਹੈ। ਇਹ ਲੜਾਈ Punjab ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ Punjab ਦੀ ਹੋਏ, ਨਾ ਕਿ ਦਿੱਲੀ ਦੀ ਕਠਪੁਤਲੀਆਂ ਦੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਬਠਿੰਡਾ ਲੋਕ ਸਭਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਉਮੀਦਵਾਰ ਐਲਾਨੇ ਗਏ ਨੇ। ਇਸ ਮੌਕੇ ਤੇ ਉਹ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਤੇ ਗੁਰੂ ਦਾ ਸ਼ੁਕਰਾਨਾ ਕੀਤਾ ਤੇ ਨਾਲ ਹੀ ਵਿਰੋਧੀਆਂ ਤੇ ਸਵਾਲ ਖੜੇ ਕੀਤੇ।
ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੀ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ। ਬਾਕੀ ਪਾਰਟੀ ਦਾ ਧੰਨਵਾਦ ਕਰਦੀ ਹਾਂ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ, ਵੋਟਰ ਤੇ ਸਪੋਰਟਰ ਦਾ, ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਣੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ। ਦੇਣਦਾਰ ਹਾਂ ਉਹਨਾਂ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਆਪ ਦੀ ਜੀ ਜਾਨ ਲਗਾ ਕੇ, ਸਾਰੇ ਜਾਣਦੇ ਹੀ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ। ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜਦੇ, ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕੜੀ ਨੂੰ ਹਰਾਣਾ ਹੈ। ਲੇਕਿਨ ਇਸ ਫੌਜ ਦੀ ਸਦਕਾ, ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ, ਪਰਚਿਆਂ ਦੀ ਪਰਵਾਹ ਨਾ ਕਰਕੇ, ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ, ਇਕੱਲੇ ਉਸ ਤਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ। ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਈ ਅਰਦਾਸ ਕਰਕੇ ਆਈ ਹਾਂ ਕਿ ਇਹ ਲੜਾਈ Punjab ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ Punjab ਦੀ ਹੋਏ, ਨਾ ਕਿ ਦਿੱਲੀ ਦੀ ਕਠਪੁਤਲੀਆਂ ਦੀ। ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ, ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫੇਰ ਜੇ ਸਫਲਤਾ ਮਿਲੀ ਤਾਂ ਜਿੰਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤਨਦੇਹੀ ਦੇ ਨਾਲ Punjab 'ਚ ਵੀ ਕਰ ਸਕੀਏ, ਪਾਰਲੀਮੈਂਟ 'ਚ ਵੀ Punjab ਦਾ ਇੱਕ ਇੱਕ ਮੁੱਦਾ ਉਠਾ ਕੇ Punjab ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ, ਆਪਣੇ Punjab ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਹਾਂ। ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਤਾਂ ਮੈਂ ਇਹੀ ਕਹਿ ਸਕਦੀ ਹਾਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ, ਇਸ ਅਥਾਹ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ। ਜਿਹਨੂੰ ਤੁਸੀਂ ਫਰਸ਼ਾਂ ਤੋਂ ਚੱਕ ਕੇ ਅਰਸ਼ਾਂ ਤਾਈਂ ਬਿਠਾਤਾ ਹੈ, ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ। ਅੱਜ ਤਾਂ ਇਹ ਕਹਿ ਸਕਦੇ ਹਾਂ, ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈ ਹਾਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਇੱਕ ਕਰਕੇ ਕਰਾਂਗੀ।